ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਜਾਣੀ ਕਿ ਭੁਪਿੰਦਰ ਸਿੰਘ ਧਾਲੀਵਾਲ ਵੱਲੋਂ। ਅੱਜ ਫਿਰ ਅਸੀਂ ਡਾਕਟਰ ਜਗਦੀਪ ਸਿੰਘ ਢੋਲੇਵਾਲੀਆ ਹੁਣਾਂ ਕੋਲੇ ਆਏ ਹਾਂ ਜਾਣਕਾਰੀ ਲੈਣ ਵਾਸਤੇ। ਤੁਹਾਨੂੰ ਪਤਾ ਕਿ ਆਪਾਂ ਕਿਸੇ ਨਾ ਕਿਸੇ ਵਿਸ਼ੇ ਤੇ, ਬਿਮਾਰੀ ਤੇ ਡਾਕਟਰ ਸਾਹਿਬ ਨਾਲ ਗੱਲ ਕਰਦੇ ਰਹਿੰਦੇ ਹਾਂ ਤੇ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਾਈ ਦੀ ਆ। ਉਮੀਦ ਕਰਦਾ ਤੁਹਾਨੂੰ ਵੀ ਇਹ ਜਾਣਕਾਰੀ ਵਧੀਆ ਲੱਗੂਗੀ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ, ਅੱਜ ਕੁਛ ਹਟ ਕੇ ਗੱਲਬਾਤ ਕਰਨੀ ਆ ਡਾਕਟਰ ਸਾਹਿਬ ਨਾਲ। ਉਹ ਤੁਹਾਨੂੰ ਗੱਲਬਾਤ ਦੇ ਵਿੱਚ ਹੀ ਪਤਾ ਲੱਗੂਗਾ ਕਿ ਕੀ ਗੱਲਬਾਤ ਕਰਨੀ ਆ। ਆਜੋ ਮਿਲਦੇ ਹਾਂ ਡਾਕਟਰ ਸਾਹਿਬ ਨੂੰ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੁਪਿੰਦਰ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕੀ ਹਾਲ ਚਾਲ, ਠੀਕ ਠਾਕ?
ਹਾਂਜੀ, ਬਹੁਤ ਵਧੀਆ ਜੀ, ਕਿਰਪਾ।
ਡਾਕਟਰ ਸਾਹਿਬ, ਜਿਹੜੀ ਤੁਸੀਂ ਆਫ ਕੈਮਰਾ ਗੱਲ ਦੱਸਦੇ ਪਏ ਸੀਗੇ ਜਾਂ ਆਪਾਂ ਡਿਸਕਸ ਕਰਦੇ ਪਏ ਸੀਗੇ ਕਿ ਮੌਤ ਬਾਰੇ ਵੀ ਮੌਤ ਆਉਣ ਦਾ ਕੀ ਕਾਰਨ ਹੋ ਜਾਂਦਾ?
ਜੀ, ਭੁਪਿੰਦਰ, ਇੱਥੇ ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜਾ ਮੁਸ਼ਕਲ ਜਿਹਾ ਸਵਾਲ ਆ ਤੁਹਾਡਾ।
ਹਾਂਜੀ।
ਵੈਸੇ ਅੱਗੇ ਮੈਂ ਕਹਿਣਾ ਹੁੰਦਾ ਵੀ ਭੁਪਿੰਦਰ ਬਹੁਤ ਸੋਹਣਾ ਸਵਾਲ ਆ, ਪਰ ਅੱਜ ਤੁਹਾਡਾ ਸਵਾਲ ਥੋੜ੍ਹਾ ਜਿਹਾ ਮੁਸ਼ਕਲ ਆ।
ਹਾਂਜੀ। ਠੀਕ ਹੈ ਜੀ।
ਆਪਾਂ ਇਹ ਸਵਾਲ ਨੂੰ ਐਂ ਕਵਾਂਗੇ ਕਿ ਮੌਤ ਦਾ ਕਾਰਨ ਕੀ ਹੈ?
ਹੂੰ।
ਮਨੁੱਖ ਦੀ ਜ਼ਿੰਦਗੀ ਨੂੰ ਪੂਰੇ ਹੋਣ ਤੇ ਕੁਝ ਸਮਾਂ ਲੱਗਦਾ।
ਹਾਂਜੀ।
ਕਿਸੇ ਦੇ ਪੰਜਾਹ ਸਾਲ, ਕਿਸੇ ਦੇ ਸੱਠ ਸਾਲ, ਕੋਈ ਉਦੋਂ ਪਹਿਲਾਂ ਵੀ ਚੱਲਦੇ ਬਣ ਜਾਂਦੇ ਆ।
ਹੂੰ। ਹਾਂਜੀ।
ਪਰ ਬਿਮਾਰ ਮਨੁੱਖ ਦੀ ਮੌਤ ਦਾ ਕਾਰਨ ਕੀ ਹੈ?
ਹੂੰ।
ਆਪਾਂ ਇੰਜ ਇਹਨੂੰ ਡਿਫਾਈਨ ਕਰ ਲੈਂਦੇ ਗੱਲ ਨੂੰ।
ਜੀ।
ਬਿਮਾਰ ਮਨੁੱਖ ਦੀ ਮੌਤ ਦਾ ਕਾਰਨ ਉਹਦੀ ਅੰਤੜੀ ਦਾ ਸਾਫ਼ ਨਾ ਹੋਣਾ।
ਹੂੰ। ਠੀਕ ਹੈ ਜੀ।
ਕਹਿਣ ਤੋਂ ਭਾਵ ਵੀ ਆਪਾਂ ਅੱਜ ਗੱਲ ਜਿਹੜੀ ਕਰਨੀ ਆ ਉਹ ਕਬਜ਼ ਤੇ ਕਰਨੀ ਆ।
ਹੂੰ। ਠੀਕ ਹੈ ਜੀ।
ਤੇ ਕਬਜ਼ ਇੱਕ ਐਡੀ ਭਿਆਨਕ ਸਮੱਸਿਆ ਹੈ ਭੁਪਿੰਦਰ।
ਠੀਕ ਹੈ ਜੀ।
ਜਿਹੜਾ ਤੁਸੀਂ ਪੁੱਛਿਆ ਮੌਤ ਦਾ ਕਾਰਨ, ਇੱਥੇ ਆਪਾਂ ਇਹ ਕਵਾਂਗੇ ਕਿ ਬਿਮਾਰ ਮਨੁੱਖ ਦੀ ਮੌਤ ਦਾ ਕਾਰਨ ਕੀ। ਜਿਹੜਾ ਮਨੁੱਖ ਬਿਮਾਰ ਹੋ ਜਾਂਦਾ ਉਹਦੇ ਪਿੱਛੇ ਇੱਕ ਵੱਡਾ ਕਾਰਨ ਹੈ ਕਿ ਉਹਦੇ ਅੰਦਰ ਜਿਹੜਾ ਡੀਟੌਕਸੀਫਿਕੇਸ਼ਨ ਸਹੀ ਨਹੀਂ ਹੋ ਰਹੀ।
ਹੂੰ। ਜੀ।
ਉਹਦੇ ਸਰੀਰ ਦੇ ਵਿੱਚੋਂ ਟੌਕਸਮ, ਟੌਕਸਮ ਤੋਂ ਭਾਵ ਬਿਮਾਰੀ ਪੈਦਾ ਕਰਨ ਵਾਲੇ ਤੱਤ ਜਿਹੜੇ ਆ ਉਹ ਬਾਹਰ ਨਹੀਂ ਨਿਕਲਦੇ।
ਠੀਕ ਹੈ ਜੀ।
ਤੇ ਉਹ ਤੱਤ ਜੁੜ ਜੁੜ ਕੇ ਜੁੜ ਜੁੜ ਕੇ ਹੌਲੀ ਹੌਲੀ ਕਿਤੇ ਨਾ ਕਿਤੇ ਕਿਸੇ ਬਿਮਾਰੀ ਦਾ ਰੂਪ ਧਾਰ ਕੇ ਮੌਤ ਦਾ ਕਾਰਨ ਬਣਦੇ ਆ।
ਹੂੰ। ਹੂੰ। ਠੀਕ ਹੈ ਜੀ।
ਆਪਣਾ ਵਿਸ਼ਾ ਇੱਥੋਂ ਸ਼ੁਰੂ ਹੋਇਆ ਸੀ ਵੀ ਮੌਤ ਦਾ ਕਾਰਨ ਕੀ ਆ।
ਹਾਂਜੀ ਹਾਂਜੀ।
ਜੇ ਮੈਂ ਸੌਖੇ ਜਿਹੇ ਸ਼ਬਦਾਂ 'ਚ ਗੱਲ ਕਰਾਂ ਤੇ ਮੌਤ ਦਾ ਕਾਰਨ ਕਬਜ਼ ਹੈ।
ਹੂੰ। ਜੀ।
ਕਬਜ਼ ਦੀਆਂ ਜਿਹੜੀਆਂ ਟਾਈਪਸ ਆ, ਮਤਲਬ ਕਬਜ਼ ਦੀਆਂ ਕਿਸਮਾਂ ਹੈ, ਉਹ ਬਹੁਤ ਜ਼ਿਆਦਾ ਤਰ੍ਹਾਂ ਦੀਆਂ।
ਹੂੰ। ਹੂੰ। ਠੀਕ ਹੈ ਜੀ।
ਜੇ ਮੈਂ ਗਿਣਾਉਣ ਲੱਗ ਜਾਂ ਤਾਂ ਕਈ ਤਰ੍ਹਾਂ ਦੀਆਂ ਇਹਦੀਆਂ ਕਿਸਮਾਂ, ਬਹੁਤ ਸਮਾਂ ਵੀ ਲੱਗ ਸਕਦਾ ਗੱਲ 'ਤੇ।
ਠੀਕ ਹੈ ਜੀ।
ਜੇ ਕੋਈ ਮਰੀਜ਼, ਆਪਾਂ ਪਹਿਲਾਂ ਛੋਟਾ ਛੋਟਾ ਕਿਸਮਾਂ 'ਤੇ ਗੱਲ ਕਰ ਲਈਏ।
ਹਾਂਜੀ।
ਜੇ ਕੋਈ ਮਰੀਜ਼ ਕਹਿੰਦਾ ਕਿ ਮੈਨੂੰ ਬਾਰ-ਬਾਰ ਲੈਟਰਿਨ ਜਾਣਾ ਪੈਂਦਾ, ਇਹਦਾ ਮਤਲਬ ਆ ਉਹ ਵੀ ਕਬਜ਼ ਦੀ ਸਮੱਸਿਆ ਨਾਲ ਪੀੜਤ ਆ।
ਹਾਂਜੀ। ਠੀਕ ਹੈ ਜੀ।
ਜੇ ਕੋਈ ਮਰੀਜ਼ ਕਹਿੰਦਾ ਕਿ ਮੈਨੂੰ ਆਉਂਦੀ ਨਹੀਂ, ਉਹ ਵੀ ਕਬਜ਼ ਦੀ ਸਮੱਸਿਆ ਨਾਲ ਪੀੜਤ ਆ।
ਹੂੰ। ਹੂੰ।
ਅਤੇ ਜਿਹੜਾ ਮਰੀਜ਼ ਕਹਿੰਦਾ ਹੈ ਕਿ ਮੈਂ ਦਿਨ 'ਚ ਇੱਕ ਵਾਰ ਜਾਂਦਾ,
ਹੂੰ।
ਅਤੇ ਉਹ ਵੀ ਕਬਜ਼ ਦੀ ਸਮੱਸਿਆ ਨਾਲ ਪੀੜਤ ਆ।
ਠੀਕ ਹੈ ਜੀ।
ਹੁਣ ਭੁਪਿੰਦਰ, ਇਹ ਤਾਂ ਤਿੰਨ ਟਾਈਪ ਹੋ ਗਏ ਲੈਟਰਿਨ ਆਉਣ ਦੇ, ਅਤੇ ਫਿਰ ਕਬਜ਼ ਕਿਹਨੂੰ ਹੋਈ?
ਹਾਂਜੀ। ਹੂੰ।
ਜਿਹੜਾ ਇੱਕ ਵਾਰੀ ਆ ਉਹ ਵੀ ਬਿਮਾਰ ਆ, ਹੈ ਨਾ?
ਹੂੰ। ਹਾਂਜੀ।
ਜਿਹੜਾ ਬਾਰ-ਬਾਰ ਵਾਲਾ ਉਹ ਵੀ ਬਿਮਾਰ ਆ, ਹੈ ਨਾ?
ਬਿਲਕੁਲ।
ਅਤੇ ਜਿਹੜਾ ਬਾਹਲੇ ਵਾਰ ਵਾਲਾ ਉਹ ਵੀ ਬਿਮਾਰ ਆ।
ਹਾਂਜੀ।
ਜਿਹੜਾ ਇੱਕ ਵਾਰ ਵਾਲਾ, ਉਹਨੂੰ ਅਸੀਂ ਰੋਗੀ ਉਦੋਂ ਨਹੀਂ ਕਹਿੰਦੇ ਜਦੋਂ ਉਹਦਾ ਸਟੂਲ ਬਿਨਾਂ ਜ਼ੋਰ ਲਾਏ ਤੋਂ,
ਹੂੰ।
ਬਿਨਾਂ ਚਿਕਨਾਟ ਤੋਂ ਜਾਂ ਫਿਰ ਬਿਨਾਂ ਖੁਰਦਰੇਪਨ ਤੋਂ ਆਰਾਮਦਾਰੀ ਦਾ ਸਟੂਲ ਜਿਹੜਾ ਪਾਸ ਹੁੰਦਾ, ਮਤਲਬ ਸੌਖੇ ਢੰਗ ਨਾਲ ਲੈਟਰਿਨ ਆਉਂਦੀ ਹੈ ਉਹਨੂੰ, ਅਤੇ ਉਹਨੂੰ ਇਹ ਚੀਜ਼ ਮਹਿਸੂਸ ਹੀ ਨਹੀਂ ਹੁੰਦੀ ਵੀ ਮੈਂ ਲੈਟਰਿਨ ਜਾ ਕੇ ਆਇਆ, ਉਹ ਮਰੀਜ਼ ਜਿਹੜਾ ਵਾ ਉਹ ਸਹੀ ਆ।
ਹੂੰ। ਹੂੰ। ਹਾਂਜੀ। ਜੀ। ਹੂੰ। ਠੀਕ ਹੈ।
ਹੁਣ ਅੱਜ ਦੇ ਟਾਈਮ ਦੇ ਵਿੱਚ ਹੋ ਕੀ ਰਿਹਾ ਵੀ ਪੇਸ਼ੈਂਟ ਜਿਹੜਾ ਵਾ, ਕਬਜ਼ ਦਾ ਮਰੀਜ਼ ਆ ਜਿਹੜਾ, ਉਹ ਖਾਣਾ ਖਾ ਰਿਹਾ ਦਿਨ 'ਚ ਤਿੰਨ ਤੋਂ ਚਾਰ ਵਾਰ, ਅਤੇ ਨਾਲ ਨਾਲ ਵਿੱਚ ਵਿੱਚ ਉਹ ਖਾ ਰਿਹਾ ਕੋਈ ਬ੍ਰੇਕ ਦੂਜਾ ਆਪਣਾ ਸਪਾਈਸੀ ਫੂਡ ਲੈ ਲਿਆ, ਕੋਈ ਵਿੱਚ ਹੋਰ ਚੀਜ਼ਾਂ ਛੋਟੀਆਂ ਛੋਟੀਆਂ ਉਹਨੇ ਐਡ ਕਰ ਲਈਆਂ।
ਹੂੰ। ਹੂੰ। ਠੀਕ ਹੈ। ਹਾਂਜੀ।
ਮਤਲਬ ਜਿੰਨਾ ਉਹ ਖਾ ਰਿਹਾ ਓਨਾ ਉਹ ਜਾ ਨਹੀਂ ਰਿਹਾ, ਓਨਾ ਉਹ ਉਹਨੂੰ ਸਟੂਲ ਨਹੀਂ ਪਾਸ ਹੋ ਰਿਹਾ ਜਿੰਨਾ ਉਹਨੂੰ ਹੋਣਾ ਚਾਹੀਦਾ, ਨਹੀਂ ਹੋ ਰਿਹਾ।
ਠੀਕ ਹੈ। ਹੂੰ। ਉਹਨਾਂ ਪੇਟ ਸਾਫ਼ ਨਹੀਂ ਹੋ ਰਿਹਾ।
ਔਰ ਕਿਤੇ ਨਾ ਕਿਤੇ ਅੰਤੜੀ ਦੇ ਅੰਦਰ ਕਾਰਬਨ ਜੰਮਦਾ ਰਹਿੰਦਾ।
ਠੀਕ ਹੈ ਜੀ।
ਉਹ ਜਿਹੜਾ ਕਾਰਬਜ ਅੰਤੜੀ ਦੇ ਵਾਲਾਂ ਦੇ ਅੰਦਰ, ਉਹਨਾਂ ਨੂੰ ਵਾਵਲਸ ਕਹਿੰਦੇ ਨੇ ਅੰਤੜੀ ਦੇ, ਉਹਨਾਂ ਦੇ ਅੰਦਰ ਜਿਹੜਾ ਕਾਰਬਜ ਜੰਮੀ ਜਾਂਦਾ ਜੰਮੀ ਜਾਂਦਾ, ਕੁਝ ਸਮੇਂ 'ਚ ਜਾ ਕੇ ਉਹ ਬੈਕਟੀਰੀਆ ਪੈਦਾ ਹੋ ਜਾਂਦੇ ਆ, ਅੰਦਰ ਇਨਫੈਕਸ਼ਨਾਂ ਬਣ ਜਾਂਦੀਆਂ, ਜਿਨ੍ਹਾਂ ਦੇ ਕਾਰਨ ਮਨੁੱਖ ਦੀ ਜਿਹੜੀ ਆ ਉਹ ਮੌਤ ਤੱਕ ਵੀ ਸਿੱਧੀ ਸੰਭਵ ਆ।
ਹੂੰ। ਜੀ। ਹੂੰ। ਹੂੰ। ਹਾਂਜੀ। ਠੀਕ ਹੈ ਜੀ।
ਜਿਵੇਂ ਜਿਹੜੀ ਵੱਡੀ ਅੰਤੜੀ ਆ, ਵੱਡੀ ਅੰਤੜੀ ਦੇ ਅੰਦਰ ਮਲ ਜਿਹੜਾ ਉਹ ਇਕੱਠਾ ਹੁੰਦਾ, ਉਹ ਮਲ ਇਕੱਠਾ ਹੋ ਕੇ ਜਿੰਨਾ ਪੇਸ਼ੈਂਟ ਨੂੰ ਮਲ ਪਾਸ ਹੋਣਾ ਚਾਹੀਦਾ ਓਨਾ ਨਹੀਂ ਹੁੰਦਾ, ਘੱਟ ਹੁੰਦਾ ਵਾ।
ਹੂੰ। ਜੀ। ਹੂੰ। ਠੀਕ ਹੈ। ਜੀ।
ਉਹਦੇ ਹੁਣ ਕਾਰਨ ਕੀ ਹੈ, ਕਿਉਂ ਨਹੀਂ ਹੁੰਦਾ?
ਹੂੰ।
ਉਹਦੇ ਕਾਰਨ ਹੈਗੇ ਆ, ਜਿਵੇਂ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਲਾਈਫ ਸਟਾਈਲ ਆ,
ਹੂੰ।
ਖਾਣਾ ਖਾ ਲਿਆ, ਪੈ ਗਏ, ਖਾਣਾ ਖਾ ਲਿਆ, ਬਹਿ ਗਏ।
ਹਾਂਜੀ। ਹੂੰ। ਹੂੰ।
ਵਰਕਆਊਟ ਜਿਹੜਾ ਵਾ ਉਹ ਘੱਟ ਗਿਆ, ਕੰਮ ਜਿਹੜਾ ਵਾ ਉਹ ਬਹੁਤ ਘੱਟ ਹੈ, ਹਾਰਡ ਵਰਕ ਹੈ ਨਹੀਂ ਗਾ।
ਜੀ। ਹਾਂਜੀ ਹਾਂਜੀ। ਹੂੰ।
ਦੂਸਰੀ ਗੱਲ ਆ ਪਾਣੀ।
ਹੂੰ।
ਸਾਡੇ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਪ੍ਰੋਪਰ ਓਨੀ ਨਾ ਹੋਣ ਕਰਕੇ ਸਰੀਰ ਦੇ ਅੰਦਰ ਪਾਣੀ ਦੀ ਘਾਟ ਰਹਿਣ ਨਾਲ ਅੰਤੜੀ ਡਰਾਈ ਹੁੰਦੀ ਆ।
ਹੂੰ। ਹੂੰ।
ਤੀਜਾ ਕਾਰਨ ਹੈ ਫਾਸਟ ਫੂਡ, ਜੰਕ ਫੂਡ, ਹੈ ਨਾ।
ਹੂੰ। ਹਾਂਜੀ।
ਜਦੋਂ ਕੋਈ ਮਰੀਜ਼ ਫਾਸਟ ਫੂਡ, ਜੰਕ ਫੂਡ ਖਾਂਦਾ ਤਾਂ ਉਹਦੇ ਨਾਲ ਵੀ ਤਕਲੀਫ ਜਿਹੜੀ ਆ ਉਹ ਕਬਜ਼ ਦੀ ਹੀ ਹੁੰਦੀ ਆ।
ਹੂੰ। ਠੀਕ ਹੈ ਜੀ।
ਔਰ ਜੇ ਕੋਈ ਮਰੀਜ਼ ਉਸ ਛੋਟੀ ਕਬਜ਼ ਦੇ ਵਿੱਚ ਬਾਰ-ਬਾਰ ਟੋਇਲਟ ਜਾ ਕੇ ਜ਼ੋਰ ਲਾ ਰਿਹਾ ਅਤੇ ਉਹ ਆਪਦੀ ਅੰਤੜੀ ਦੇ ਵਿੱਚ ਅਲਸਰ ਨੂੰ ਸੱਦਾ ਦੇ ਰਿਹਾ, ਉਹ ਮਰੀਜ਼ ਆਪਦੇ ਆਪ ਨੂੰ ਬਵਾਸੀਰ ਨਾਲ ਪੀੜਤ ਕਰ ਰਿਹਾ, ਉਹ ਮਰੀਜ਼ ਕਿਸੇ ਨਾ ਕਿਸੇ ਹਿਸਾਬ ਨਾਲ ਆਪਣੇ ਆਪ ਨੂੰ ਕਿਸੇ ਬਿਮਾਰੀ ਦੇ ਵੱਲੀ ਧਕੇਲ ਰਿਹਾ ਵਾ।
ਹੂੰ। ਹੂੰ। ਜੀ। ਹੂੰ। ਠੀਕ ਹੈ ਜੀ।
ਅਤੇ ਜਿਹੜਾ ਮਰੀਜ਼ ਕਹਿੰਦਾ ਮੈਂ ਬਾਰ-ਬਾਰ ਲੈਟਰਿਨ ਜਾਂਦਾ, ਉਹ ਮਰੀਜ਼ ਵੀ ਆਪਣੇ ਆਪ ਨੂੰ ਬਿਮਾਰੀ ਵੱਲੀ ਧਕੇਲ ਰਿਹਾ, ਕਿਉਂਕਿ ਉਹਦੇ ਮਨ ਦਾ ਇੱਕ ਵਹਿਮ ਆ ਵੀ ਮੈਂ ਤਾਂ ਤਿੰਨ ਚਾਰ ਵਾਰ ਲੈਟਰਿਨ ਜਾਂਦਾ, ਮੇਰੀ ਅੰਤੜੀ ਤਾਂ ਸਾਫ਼ ਹੁੰਦੀ ਆ।
ਹੂੰ। ਠੀਕ ਹੈ। ਹੂੰ। ਹਾਂਜੀ।
ਪਰ ਨਹੀਂ, ਉਹ ਅੰਤੜੀ ਨੂੰ ਜਿਸ ਤਰੀਕੇ ਨਾਲ ਕਿਰਿਆ ਕਰਕੇ ਪ੍ਰੋਪਰ ਇੱਕ ਟਾਈਮ ਸਾਫ਼ ਹੋ ਜਾਣਾ ਚਾਹੀਦਾ, ਉਸ ਤਰੀਕੇ ਨਾਲ ਨਹੀਂ ਹੋ ਪਾ ਰਹੀ।
ਹੂੰ। ਹੂੰ।
ਅੰਦਰ ਅੰਤੜੀ ਜ਼ੋਰ ਲਾ ਰਹੀ ਹੈ, ਪਰ ਉਹਦੇ ਅੰਦਰ ਜੰਮਿਆ ਹੋਇਆ ਕਾਰਬਜ, ਜੰਮੇ ਹੋਏ ਟੌਕਸਮ ਅੰਤੜੀ ਨੂੰ ਉਹਦਾ ਕੰਮ ਜਿਹੜਾ ਉਹ ਪ੍ਰੋਪਰ ਤਰੀਕੇ ਨਹੀਂ ਕਰਨ ਦੇ ਰਹੇ।
ਹੂੰ। ਹੂੰ। ਹੂੰ।
ਇਸ ਕਰਕੇ ਉਸ ਮਰੀਜ਼ ਨੂੰ ਬਾਰ-ਬਾਰ ਲੈਟਰਿਨ ਜਾਣਾ ਪੈ ਰਿਹਾ।
ਠੀਕ ਹੈ ਜੀ।
ਮਿਹਦੇ ਦੀ ਗਰਮੀ, ਲੀਵਰ ਦਾ ਫੈਟੀ ਹੋਣਾ, ਬਹੁਤ ਜ਼ਿਆਦਾ ਗਰਮ ਚੀਜ਼ਾਂ ਖਾਣੀਆਂ, ਬਾਰ-ਬਾਰ ਕੌਫੀ ਪੀਣੀ, ਬਾਰ-ਬਾਰ ਚਾਹ ਪੀਣੀ, ਇਹ ਸਾਰਾ ਕੁਛ ਸਾਡੀ ਵੱਡੀ ਆਂਤ ਨੂੰ ਜਿਹੜਾ ਉਹ ਖਰਾਬ ਕਰਦਾ।
ਹੂੰ। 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 ਠੀਕ ਹੈ ਜੀ।
ਔਰ ਇਹ ਇਹ ਤਾਂ ਹੋ ਗਿਆ ਵੀ ਕਾਰਨ ਕੀ ਕੀ ਆ।
ਜੀ।
ਹੁਣ ਇਹਨਾਂ ਦੇ ਵਿੱਚ ਇਹ ਤਾਂ ਹੋ ਗਏ ਆਪਣੇ ਖਾਣ ਪੀਣ ਦੀਆਂ ਹੈਬਿਟਾਂ ਦੇ ਕਾਰਨ।
ਹਾਂਜੀ।
ਇਹ ਤੋਂ ਬਿਨਾਂ ਕਬਜ਼ ਦੇ ਕੁਛ ਹੋਰ ਵੀ ਕਾਰਨ ਆ, ਜਿਵੇਂ ਜ਼ਿਆਦਾ ਸਟਰੈਸ 'ਚ ਰਹਿਣਾ, ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਲੈਣੀਆਂ, ਖੂਨ ਦਾ ਗਾੜ੍ਹਾ ਹੋ ਜਾਣਾ, ਹੈ ਨਾ।
ਅੱਛਾ ਜੀ। ਹੂੰ। ਹੂੰ। ਹੂੰ।
ਔਰ ਇਹ ਤੋਂ ਬਿਨਾਂ ਕੋਈ ਮਰੀਜ਼ ਅਗਰ ਦਿਮਾਗ ਨਾਲ ਰਿਲੇਟਡ ਕੋਈ ਮੈਡੀਸਨ ਲੈ ਰਿਹਾ, ਉਹਨੂੰ ਇਹ ਤਕਲੀਫ ਆਉਂਦੀ ਆ।
ਹੂੰ। ਹੂੰ।
ਕੋਈ ਲੀਵਰ ਨਾਲ ਕੋਈ ਪੇਨ ਕਿਲਰ ਲੈ ਰਿਹਾ, ਕਿਸੇ ਨੂੰ ਆਰਥਰਾਈਟਸ ਆ, ਉਹਨਾਂ ਸਾਰੇ ਮਰੀਜ਼ਾਂ ਨੂੰ ਇਹ ਤਕਲੀਫ ਜਿਹੜੀ ਆ ਇਹ ਆਉਂਦੀ ਰਹਿੰਦੀ ਆ ਵਾਰ-ਵਾਰ।
ਹੂੰ। ਠੀਕ ਹੈ ਜੀ।
ਔਰ ਇਹ ਹੋ ਗਏ ਕੁਛ ਖਾਣ ਪੀਣ ਦੀਆਂ ਹੈਬਿਟਾਂ ਤੋਂ ਹਟ ਕੇ ਦੇ ਕਾਰਨ।
ਹਾਂਜੀ।
ਇਹ ਸਾਰੇ ਕਾਰਨ ਰਲ ਕੇ ਇੱਕੋ ਹੀ ਚੀਜ਼ ਪੈਦਾ ਕਰਦੇ ਆ ਬੋਡੀ 'ਚ ਟੌਕਸਮ, ਬਿਮਾਰੀ ਪੈਦਾ ਕਰਨ ਵਾਲੇ ਤੱਤ।
ਹੂੰ। ਜੀ। ਹੂੰ।
ਉਹ ਬਿਮਾਰੀ ਪੈਦਾ ਕਰਨ ਵਾਲੇ ਤੱਤ ਹੌਲੀ ਹੌਲੀ ਮਰੀਜ਼ ਨੂੰ ਲੈ ਜਾਂਦੇ ਨੇ ਮੌਤ ਵੱਲ।
ਅੱਛਾ ਜੀ।
ਹੁਣ ਇਸ ਤੋਂ ਬਾਅਦ ਅਗਲੀ ਗੱਲ ਆਪਾਂ ਕਰਦੇ ਹਾਂ ਵੀ ਮਰੀਜ਼ ਮੇਰੇ ਕੋਲੇ ਕਈ ਇਹੋ ਜਿਹੇ ਮਰੀਜ਼ ਆਉਂਦੇ ਜਿਹੜੇ ਕਹਿੰਦੇ ਕਿ ਡਾਕਟਰ ਸਾਹਿਬ, ਅਸੀਂ ਤਾਂ ਜੀ ਕਾਇਮ ਚੂਰਨ ਖਾਂਦੇ ਹਾਂ, ਅਸੀਂ ਜੀ ਫਲਾਨਾ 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 ਚੂਰਨ ਖਾਂਦੇ ਹਾਂ ਅਤੇ ਫਿਰ ਸਾਡਾ ਪੇਟ ਸਾਫ਼ ਹੋ ਜਾਂਦਾ।
ਹਾਂਜੀ। ਹੂੰ ਹੂੰ। ਹਾਂਜੀ। ਹੂੰ।
ਫਿਰ ਸਾਨੂੰ ਕੋਈ ਦਿੱਕਤ ਨਹੀਂ ਰਹਿੰਦੀ।
ਹਾਂਜੀ।
ਪਰ ਮੈਂ ਇੱਥੇ ਭੁਪਿੰਦਰ ਦੱਸਣਾ ਚਾਹੂੰਗਾ ਕਿ ਜਿਹੜਾ ਮਰੀਜ਼ ਆਪਣੇ ਆਪ ਨੂੰ ਕਿਸੇ ਵੀ ਚੀਜ਼ ਦਾ ਆਦੀ ਬਣਾ ਕੇ ਲੈਟਰਿਨ ਜਾਂਦਾ, ਚਾਹੇ ਉਹ ਕੋਈ ਸੌਂਫ ਦਾ ਪਾਣੀ ਪੀ ਰਿਹਾ, ਚਾਹੇ ਉਹ ਕੋਈ ਮਰੀਜ਼ ਈਸਬਗੋਲ ਲੈ ਰਿਹਾ, ਚਾਹੇ ਉਹ ਕੋਈ ਮਰੀਜ਼ ਸਰਣਾ ਦਾ ਚੂਰਨ ਲੈ ਰਿਹਾ, ਚਾਹੇ ਕੋਈ ਤ੍ਰਿਫਲਾ ਖਾ ਕੇ ਜਾ ਰਿਹਾ, ਜਿਹੜਾ ਵੀ ਮਨੁੱਖ ਆਪਣੇ ਆਪ ਨੂੰ ਟਾਇਲਟ ਲਿਜਾਣ ਵਾਸਤੇ ਜਾਂ ਲੈਟਰਿਨ ਕਰਨ ਵਾਸਤੇ ਕੋਈ ਨਾ ਕੋਈ ਚੀਜ਼ ਬਾਹਰੋਂ ਦੇ ਰਿਹਾ, ਉਹ ਮਨੁੱਖ ਬਿਮਾਰ ਹੀ ਹੈ, ਕਿਉਂਕਿ ਫਾਈਬਰ ਬਣਨੋਂ ਹਟ ਜਾਂਦੀ ਹੈ ਅੰਦਰੋਂ।
ਹੂੰ ਹੂੰ ਹਾਂਜੀ, ਹੂੰ ਹੂੰ। ਹਾਂਜੀ, ਹੂੰ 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 ਠੀਕ ਹੈ। ਹਾਂਜੀ।
ਹੁਣ ਗੱਲ ਆ ਗਈ ਫਾਈਬਰ ਤੱਕ।
ਹੂੰ।
ਫਾਈਬਰ ਤੋਂ ਗਾਂਹ ਦੀ ਗੱਲ ਜਿਹੜੀ ਆਪਾਂ ਕਰਨੀ ਆ, ਉਹ ਇਹ ਆ ਵੀ ਸਾਡੀ ਅੰਤੜੀ ਫਾਈਬਰ ਬਣਾਵੇ ਕਿਵੇਂ?
ਹੂੰ
ਸਵਾਲ ਉੱਠਦਾ ਇੱਥੇ ਵੀ ਉਹ ਕਿਹੜੀਆਂ ਚੀਜ਼ਾਂ, ਜਿਹੜੀਆਂ ਚੀਜ਼ਾਂ ਨਾਲ ਲੈਟਰਿਨ ਆਉਂਦੀ ਆ, ਉਹ ਚੀਜ਼ਾਂ ਤਾਂ ਆਪਾਂ ਕਹਿੰਦੇ ਵੀ ਇਹ ਚੀਜ਼ਾਂ ਵੀ ਨੁਕਸਾਨਦਾਇਕ ਆ।
ਹਾਂਜੀ। ਹੂੰ ਹਾਂਜੀ।
ਹੁਣ ਲੈਟਰਿਨ ਨੂੰ ਸੌਖੀ ਆਉਣ ਵਾਸਤੇ, ਕਬਜ਼ ਨੂੰ ਤੋੜਨ ਵਾਸਤੇ ਕਰਨਾ ਕੀ ਪਊਗਾ?
ਹਾਂਜੀ।
ਸਭ ਤੋਂ ਪਹਿਲਾਂ ਤਾਂ ਜੂਸੀ ਫਰੂਟ, ਜਿਵੇਂ ਤਰਬੂਜਾ ਹੋ ਗਿਆ, ਖਰਬੂਜਾ ਹੋ ਗਿਆ, ਜਿੰਨਾ ਮੌਸਮੀ ਹੋ ਗਈ, ਜਿੰਨਾ ਫਰੂਟਸ ਦੇ ਵਿੱਚ ਜੂਸ ਜ਼ਿਆਦਾ ਹੁੰਦਾ, ਉਹ ਫਰੂਟਸ ਲੈਣੇ।
ਹਾਂਜੀ, ਹਾਂਜੀ। ਅੱਛਾ ਜੀ, ਹੂੰ
ਨਾਸਪਾਤੀ ਹੋ ਗਈ, ਗੱਭੂ ਗੋਸ਼ਾ ਹੋ ਗਿਆ, ਹੈ ਨਾ, ਉਹਨਾਂ ਫਰੂਟਸ ਨੂੰ ਲੈਣਾ ਚਾਹੀਦਾ ਸਾਨੂੰ।
ਹੂੰ ਹੂੰ
ਅੱਸੀ ਪਰਸੈਂਟ, ਵੀਹ ਪਰਸੈਂਟ ਸਿਰਫ ਪੱਕਿਆ ਹੋਇਆ ਭੋਜਨ ਖਾਣਾ ਚਾਹੀਦਾ, ਅੱਸੀ ਪਰਸੈਂਟ ਸਾਨੂੰ ਸਲਾਦ, ਫਰੂਟ ਵਗੈਰਾ ਲੈਣੇ ਚਾਹੀਦੇ ਆ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਹੁਣ ਜੇਕਰ ਮੈਂ ਗੱਲ ਕਰਾਂ ਵੀ ਆਪਾਂ ਕਹਿੰਦੇ ਜੀ ਅਸੀਂ ਖਾਣਾ ਬਣਾਉਂਦੇ ਹਾਂ, ਖਾਣਾ ਤਾਂ ਬਣਾਉਣ ਦੀ ਲੋੜ ਹੀ ਨਹੀਂ,
ਹੂੰ ਹੂੰ
ਉਹਨੂੰ ਅਸੀਂ ਬਣਾਉਂਦੇ ਨਹੀਂ, ਵਿਗਾੜਦੇ ਹਾਂ ਖਾਣੇ ਨੂੰ।
ਹਾਂਜੀ।
ਵਿਗਾੜਦੇ ਕਿਵੇਂ ਆ?
ਹੂੰ
ਮੰਨ ਲਓ ਕਿਸੇ ਨੇ ਸਬਜ਼ੀ ਧਰਨੀ ਆ, ਅਤੇ ਉਹ ਸਬਜ਼ੀ ਜੇ ਅਸੀਂ ਖੇਤ ਜਾਈਏ ਤਾਂ ਕੱਚੀ ਵੀ ਤੋੜ ਕੇ ਖਾ ਸਕਦੇ ਹਾਂ।
ਹੂੰ
ਗੋਭੀ ਦਾ ਫੁੱਲ ਤੁਸੀਂ ਕੱਚਾ ਖਾ ਸਕਦੇ ਹੋ, ਫਿਰ ਅਸੀਂ ਉਹਨੂੰ ਬਣਾਉਂਦੇ ਕਿਉਂ ਆ?
ਬਿਲਕੁਲ। ਹੂੰ
ਜਦੋਂ ਅਸੀਂ ਉਹਨੂੰ ਬਣਾਉਂਦੇ ਹਾਂ, ਉਹ ਬਣਦਾ ਨਹੀਂ, ਉਹ ਵਿਗੜਦਾ।
ਠੀਕ ਹੈ।
ਉਹਦੇ 'ਚ ਮਸਾਲੇ ਪੈ ਗਏ, ਉਹਦੇ ਵਿੱਚ ਮਿਰਚ ਮਸਾਲੇ ਪੈਣ ਤੋਂ ਬਾਅਦ ਤੇਲ ਪੈ ਗਿਆ, ਤੇਲ ਤੋਂ ਬਾਅਦ ਫਿਰ ਉਹਨੂੰ ਅੱਗ 'ਤੇ ਪਕਾਇਆ ਗਿਆ।
ਹੂੰ ਹੂੰ ਹੂੰ
ਜਿੰਨੀ ਜ਼ਿਆਦਾ ਅੱਗ 'ਤੇ ਪੱਕਿਆ, ਉਹਦੇ ਅੰਦਰੋਂ ਉਹਦੇ ਨਿਊਟ੍ਰੀਸ਼ਨ ਜਿਹੜੇ ਸੀ, ਉਹਦੇ ਅੰਦਰਲਾ ਫਾਈਬਰ ਸੀ, ਉਹ ਸਾਰਾ ਖਤਮ ਹੋ ਗਿਆ।
ਹੂੰ ਸਾਰੇ ਖਤਮ ਕਰ। ਹੂੰ
ਅਤੇ ਟੇਸਟ ਵਜੋਂ ਅਸੀਂ ਉਹਦੇ 'ਚ ਮਸਾਲੇ ਪਾ ਲਏ, ਮਿਰਚਾਂ ਪਾ ਲਈਆਂ, ਨਮਕ ਪਾ ਲਿਆ।
ਹੂੰ ਹੂੰ
ਉਹ ਚੀਜ਼ਾਂ ਨੇ ਜਾ ਕੇ ਅੰਦਰ ਉਹ ਖਾਣਾ ਬਣਿਆ ਨਹੀਂ, ਵਿਗੜਿਆ।
ਹੂੰ
ਵਿਗੜੇ ਹੋਏ ਖਾਣੇ ਨੇ ਅੰਤੜੀ ਨੂੰ ਸੁਧਾਰਨਾ ਕਿ ਵਿਗਾੜਨਾ?
ਹੂੰ ਵਿਗਾੜੂਗੀ।
ਵਿਗਾੜੂਗੀ। ਇਸ ਕਰਕੇ ਅਸੀਂ ਕਹਿੰਦੇ ਅਸੀਂ ਖਾਣਾ ਬਣਾ ਕੇ ਖਾਂਦੇ ਹਾਂ।
ਹੂੰ
ਨਹੀਂ, ਆਪਾਂ ਉਹ ਖਾਣਾ ਬਣਾ ਕੇ ਨਹੀਂ ਖਾਂਦੇ, ਆਪਾਂ ਖਾਣਾ ਵਿਗਾੜ ਕੇ ਖਾਂਦੇ ਹਾਂ।
ਹੂੰ ਹੂੰ
ਦੁੱਧ ਕਹਿੰਦਾ ਜੀ ਆ ਅਸੀਂ ਇਲਾਇਚੀ ਪਾ ਕੇ ਦੁੱਧ ਬਣਾ ਲਿਆ।
ਹੂੰ
ਇਹਦੇ ਵਿੱਚ ਅਸੀਂ ਆਹ ਮਸਾਲਾ ਪਾਤਾ, ਇਹਦੇ 'ਚ ਅਸੀਂ ਟੇਸਟ ਵਜੋਂ ਸੌਂਫ ਪਾ ਲਈ ਆ, ਆਹ ਪਾ ਲਿਆ, ਉਹ ਦੁੱਧ ਬਣਿਆ ਨਹੀਂ।
ਹਾਂਜੀ। ਹੂੰ।
ਕਹਿੰਦੇ ਜੀ ਅਸੀਂ ਦੁੱਧ ਬਣਾ ਕੇ ਪੀਤਾ।
ਹੂੰ। ਹਾਂਜੀ।
ਬਣਾ ਕੇ ਨਹੀਂ ਪੀਤਾ, ਉਹ ਵਿਗਾੜ ਕੇ ਪੀਤਾ ਤੁਸੀਂ ਦੁੱਧ।
ਵਿਗਾੜ ਕੇ ਪੀਤਾ, ਹਾਂਜੀ।
ਦੁੱਧ ਦੇ ਅਸਲੀ ਨਿਊਟ੍ਰੀਸ਼ਨ ਤਾਂ ਤੁਸੀਂ ਮਾਰਤੇ, ਹੈ ਨਾ?
ਬਿਲਕੁਲ। ਹੂੰ ਹੂੰ।
ਉਹ ਦੁੱਧ ਬਣਿਆ ਨਹੀਂ। ਇਸ ਕਰਕੇ ਅਸੀਂ ਜਿਹੜੀ ਵੀ ਚੀਜ਼ ਬਣਾਉਣ ਵਾਸਤੇ ਚੁੱਲ੍ਹੇ 'ਤੇ ਚੜ੍ਹਾਤੀ, ਉਹ ਬਣੀ ਨਹੀਂ, ਵਿਗੜ ਗਈ।
ਠੀਕ ਹੈ।
ਇਸ ਕਰਕੇ ਵਿਗੜਿਆ ਹੋਇਆ ਖਾਣਾ ਜਦੋਂ ਅਸੀਂ ਖਾਵਾਂਗੇ ਤਾਂ ਸਾਡੇ ਅੰਦਰ ਵਿਗਾੜ ਪੈਦਾ ਹੋਣਗੇ ਹੀ ਹੋਣਗੇ, ਜਿਹੜੇ ਵਾਕਈ ਮਨੁੱਖ ਦੇ ਬੱਚੇ ਨੂੰ ਮੌਤ ਦੇ ਨੇੜੇ ਲੈ ਜਾਣਗੇ।
ਹੂੰ। ਠੀਕ ਹੈ ਜੀ। ਹੂੰ।
ਇਸ ਕਰਕੇ ਸਾਡੀ ਥਾਲੀ ਦੇ ਵਿੱਚ ਅੱਸੀ ਪਰਸੈਂਟ ਕੱਚਾ ਹੋਵੇ ਅਤੇ ਵੀਹ ਪਰਸੈਂਟ ਬਣਿਆ ਹੋਵੇ, ਜਿਹਨੂੰ ਤੁਸੀਂ ਬਣਾਉਣਾ ਕਹਿੰਦੇ, ਮੈਂ ਵਿਗਾੜਨਾ ਕਹਿੰਦਾ।
ਹੂੰ। ਹੂੰ। ਹੂੰ ਇੱਥੇ ਦਸ ਪਰਸੈਂਟ ਕੱਚਾ ਹੁੰਦਾ ਤੇ ਨੱਬੇ ਪਰਸੈਂਟ।
ਉਹ ਇੱਥੇ ਦਸ ਪਰਸੈਂਟ ਕੱਚਾ ਹੁੰਦਾ, ਪਰ ਉਹ ਕੱਚਾ ਖਾਣ ਦਾ ਵੀ ਸਾਨੂੰ ਸਲੀਕਾ ਨਹੀਂ ਹੈ।
ਹੂੰ।
ਉਹਨੂੰ ਖਾਂਦੇ ਕਿਵੇਂ ਆ? ਜਿਹੜਾ ਕੱਚਾ ਦਸ ਪਰਸੈਂਟ ਆ, ਉਹਨੂੰ ਵੀ ਅਸੀਂ ਨਾਲ ਨਾਲ ਖਾਂਦੇ ਵੀ ਰੋਟੀ ਖਾ ਲਈ, ਇੱਕ ਪੀਸ ਖੀਰੇ ਦਾ ਖਾ ਲਿਆ, ਨਾਲ ਉਹ ਇੱਕ ਉਹ ਖਾ ਲਿਆ, ਉਹ ਖਾ ਲਿਆ।
ਹੂੰ। ਹੂੰ।
ਸਲਾਦ ਜਾਂ ਕੱਚਾ ਜਿਹੜਾ ਰੋਅ ਮਟੀਰੀਅਲ ਖਾਣਾ ਵਾ, ਉਹ ਰੋਟੀ ਤੋਂ ਪਹਿਲਾਂ ਖਾਣਾ, ਖਾਣਾ ਉਹਦੇ ਨਾਲੋਂ ਜ਼ਿਆਦਾ।
ਹੂੰ। ਹੂੰ। ਹੂੰ।
ਪਰ ਇੱਥੇ ਅਸੀਂ ਸਲਾਦ ਸਵਾਦ ਵਜੋਂ ਖਾਂਦੇ ਹਾਂ, ਨਾ ਕਿ ਉਹਨੂੰ ਜ਼ਰੂਰਤ ਵਜੋਂ।
ਹਾਂਜੀ। ਹੂੰ।
ਅਤੇ ਸਾਡੀ ਜ਼ਰੂਰਤ ਕੀ ਆ? ਸਾਡੀ ਜ਼ਰੂਰਤ ਹੈਗੀ ਆ ਕੱਚਾ ਮਟੀਰੀਅਲ, ਅਸੀਂ ਵੱਧ ਖਾਂਦੇ ਹਾਂ ਪੱਕਿਆ ਹੋਇਆ।
ਹੂੰ। ਹੂੰ। ਹੂੰ।
ਵਾਈਟ ਚੀਜ਼ਾਂ ਮੰਨ ਕੇ ਚੱਲੋ ਕਬਜ਼ ਦਾ ਕਾਰਨ ਬਣਦੀਆਂ, ਮੈਦਾ, ਵਾਈਟ ਆਟਾ ਵਾ, ਉਹ ਤੋਂ ਬਿਨਾਂ ਜਿਹੜੀ ਚੀਜ਼ ਦੇ ਵਿੱਚ ਫਾਈਬਰ ਨਹੀਂ ਹੈ, ਉਹ ਚੀਜ਼ ਜ਼ਿਆਦਾ ਵਾਈਟ ਹੋਊਗੀ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਔਰ ਜਿਸ ਚੀਜ਼ ਦੇ ਵਿੱਚੋਂ ਫਾਈਬਰ ਖਤਮ ਹੋਈਆਂ, ਉਸ ਚੀਜ਼ ਦਾ ਜਿਹੜਾ ਮਟੀਰੀਅਲ ਆ ਉਹ ਅੰਤੜੀ 'ਚ ਜਾ ਕੇ ਜੰਮਣਾ।
ਹੂੰ। ਠੀਕ ਹੈ।
ਆਪਾਂ ਅੱਜ ਕੱਲ੍ਹ ਜਿਵੇਂ ਸਾਉਣ ਚੱਲ ਰਿਹਾ ਅਤੇ ਬਿਸਕਟ ਬਿਸਕਟ ਕਢਾ ਲੈਂਦੇ ਹਾਂ ਵੀ ਉਹਦੇ 'ਚ ਦੇਸੀ ਘਿਓ ਪਾ ਲਿਆ, ਆਹ ਪਾ ਲਿਆ, ਆਹ ਪਾ ਲਿਆ।
ਹੂੰ। ਜੀ। ਹਾਂਜੀ ਹਾਂਜੀ। ਹੂੰ। ਹੂੰ।
ਬਿਸਕਿਟ ਤੁਸੀਂ ਖਾ ਕੇ ਦੇਖੋ, ਤੁਹਾਡੇ ਜਾੜਾਂ 'ਚ ਜੰਮ ਜਾਂਦਾ।
ਹੂੰ। ਜੀ।
ਜਿਹੜਾ ਬਿਸਕਿਟ ਦੰਦਾਂ 'ਚ ਜੰਮ ਗਿਆ ਜਾਂ ਜਾੜਾਂ 'ਚ ਜੰਮ ਗਿਆ, ਉਹ ਅੰਤੜੀ 'ਚ ਜਾ ਕੇ ਨਾ ਜੰਮੂਗਾ, ਹੈ ਨਾ?
ਹੂੰ। ਬਿਲਕੁਲ ਜੰਮੂਗਾ। ਹੂੰ।
ਅਤੇ ਤੜਕੇ ਨੂੰ ਮੈਂ ਵੇਖਿਆ ਵੀ ਇੱਕ ਕੌਲਾ ਬਿਸਕਟਾਂ ਦਾ ਅਤੇ ਨਾਲ ਕੌਲਾ ਚਾਹ ਦਾ, ਅਤੇ ਉਹ ਕੀ ਕਰੂਗਾ?
ਹੂੰ। ਚਾਹ ਦਾ। ਹੂੰ।
ਅੰਤੜੀ ਨੂੰ ਖਰਾਬ ਹੀ ਕਰੂਗਾ।
ਖਰਾਬ ਹੀ ਕਰੂਗਾ। ਹੂੰ।
ਸੋ ਇੱਦਾਂ ਸਾਡੀ ਬੇਧਿਆਨੀ, ਸਾਡਾ ਜਿਹੜਾ ਫਾਸਟ ਲਾਈਫ ਸਟਾਈਲ, ਸਾਨੂੰ ਜਿੰਨਾ ਹਾਈਜੀਨ ਰਹਿਣਾ ਦੱਸਿਆ ਜਾ ਰਿਹਾ, ਹਾਈਜੀਨ ਰਹਿਣਾ ਦੱਸਿਆ ਨਹੀਂ ਜਾ ਰਿਹਾ, ਉਹ ਡਰਾਇਆ ਹੀ ਜਾ ਰਿਹਾ ਵੀ ਤੁਸੀਂ ਬਰੱਸ਼ ਨਹੀਂ ਕਰੋਗੇ ਤਾਂ ਕੀਟਾਣੂ ਤੁਹਾਡੇ ਅੰਦਰ ਜਾ ਵੜਨਗੇ, ਤੁਸੀਂ ਮਰ ਜਾਓਗੇ।
ਹੂੰ। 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 ਹਾਂਜੀ ਹਾਂਜੀ।
ਅਤੇ ਤੁਸੀਂ ਮੈਨੂੰ ਦੱਸੋ ਵੀ ਕਿਹੜਾ ਜਾਨਵਰ ਆ ਬਰੱਸ਼ ਕਰਦਾ? ਮੱਝ ਨੂੰ ਕਦੇ ਬਰੱਸ਼ ਕਰਦਾ ਵੇਖਿਆ ਤੁਸੀਂ?
ਹੂੰ। ਹਾਂ, ਸਹੀ ਗੱਲ ਹੈ ਜੀ।
ਗਾਂ ਨੂੰ ਬਰੱਸ਼ ਕਰਦਾ ਵੇਖਿਆ?
ਹੂੰ।
ਰੋਅ ਮਟੀਰੀਅਲ ਖਾਂਦੀ ਆ, ਜਿਵੇਂ ਖਾਂਦੀ ਉਵੇਂ ਕੱਢਦੀ ਆ।
ਹੂੰ।
ਹੂੰ ਗਾਂ ਨੂੰ ਕਦੇ ਸੀ ਟੀ ਸਕੈਨ ਕਰਾਉਣੀ ਪਈ ਹੋਵੇ?
ਬਿਲਕੁਲ। ਹੂੰ।
ਨਹੀਂ ਕਰਾਉਣੀ ਪਈ। ਗਾਂ ਨੂੰ ਕਦੇ ਬਹੁਤ ਜ਼ਿਆਦਾ ਮੈਡੀਸਨ ਜਾਂ ਟਰੀਟਮੈਂਟ ਦੀ ਲੋੜ ਪਈ ਹੋਵੇ? ਨਹੀਂ।
ਹੂੰ, ਨਹੀਂ ਪੈਂਦੀ।
ਜੇ ਕਿਤੇ ਕੋਈ ਪਸ਼ੂ ਬਿਮਾਰ ਵੀ ਹੁੰਦਾ ਤਾਂ ਉਹ ਸਾਡੀਆਂ ਅਣਗਹਿਲੀਆਂ ਨਾਲ ਹੁੰਦਾ।
ਬਿਲਕੁਲ।
ਇਹ ਜੰਗਲੀ ਜਾਨਵਰ ਕਦੇ ਕੋਈ ਬਿਮਾਰ ਵੇਖਿਆ ਹੋਵੇ ਤੁਸੀਂ?
ਹੂੰ, ਸਹੀ ਗੱਲ ਹੈ ਜੀ।
ਆ ਸਾਨੂੰ ਜਿੰਨਾ ਸਾਨੂੰ ਹਾਈਜੀਨ ਰਹਿਣਾ ਸਿਖਾਇਆ, ਅੱਜ ਦੀ ਅਜੋਕੀ ਸਾਇੰਸ ਨੇ, ਉਨੀ ਸਾਡੀ ਇਮਿਊਨਿਟੀ ਨੂੰ ਖਤਮ ਕਰਤਾ ਉਹਨੇ।
ਹੂੰ। ਹੂੰ ਹੂੰ
ਜਿੰਨੀ ਸਾਡੀ ਇਮਿਊਨਿਟੀ ਖਤਮ ਆ, ਉਨੀਆਂ ਬਿਮਾਰੀਆਂ ਸਾਡੇ ਸਰੀਰ 'ਚ ਜ਼ਿਆਦਾ ਹੋਣਗੀਆਂ।
ਠੀਕ ਹੈ ਜੀ।
ਸੋ ਅੰਤੜੀ ਜਿਹੜੀ ਆ, ਅੰਤੜੀ ਸਾਫ਼ ਹੋਣੀ ਬਹੁਤ ਜ਼ਰੂਰੀ ਆ।
ਹੂੰ ਹੂੰ
ਕਬਜ਼ ਨੂੰ ਜਿਹੜਾ ਅਸੀਂ ਬਿਮਾਰੀ ਦਾ ਰੂਪ ਉਦੋਂ ਦੇ ਬੈਠਦੇ ਹਾਂ ਜਦੋਂ ਅਸੀਂ ਕਬਜ਼ ਨੂੰ ਤੋੜਨ ਵਾਸਤੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਹਾਂ।
ਹੂੰ
ਹਾਈਜੀਨ, ਜਿਵੇਂ ਮੈਂ ਗੱਲ ਕੀਤੀ ਵੀ ਸਾਨੂੰ ਸਾਇੰਸ ਜਿਹੜੀ ਆ ਜਿੰਨਾ ਹਾਈਜੀਨ ਕਰਦੀ ਪਈ ਆ, ਉਨੀ ਸਾਡੀ ਇਮਿਊਨਿਟੀ ਘਟਦੀ ਜਾਂਦੀ ਆ।
ਹੂੰ ਹੂੰ
ਮੇਰੇ ਕਹਿਣ ਤੋਂ ਭਾਵ ਇੱਥੇ ਗਲਤ ਨਾ ਨਿਕਲ ਆਵੇ ਵੀ ਕਿਤੇ ਇੰਝ ਨਾ ਕਹੇ ਵੀ ਡਾਕਟਰ ਕਹਿੰਦਾ ਹਾਈਜੀਨ ਰਹਿਣਾ ਨਹੀਂ ਚਾਹੀਦਾ।
ਹਾਂਜੀ।
ਹਾਈਜੀਨ ਉਨੇ ਕੀ ਰਹਿਣਾ ਚਾਹੀਦਾ ਜਿਹਦੇ ਨਾਲ ਸਾਡੀ ਇਮਿਊਨਿਟੀ ਸਹੀ ਬਰਕਰਾਰ ਰਹੇ ਅਤੇ ਅਸੀਂ ਸਾਡਾ ਸਰੀਰ ਸਹੀ ਕੰਮ ਕਰਦਾ ਰਹੇ।
ਹਾਂਜੀ।
ਇੰਨੇ ਵੀ ਹਾਈਜੀਨ ਨਾ ਹੋ ਵੀ ਤੁਹਾਡੇ ਅੰਦਰ ਕੋਈ ਛੋਟਾ ਮੋਟਾ ਵੀ ਬੈਕਟੀਰੀਆ ਜਾਂਦਾ ਅਤੇ ਤੁਸੀਂ ਮਾਰ ਨਾ ਸਕੋ ਉਹਨੂੰ।
ਹਾਂਜੀ ਹਾਂਜੀ।
ਹੈ ਨਾ? ਸੋ ਜਿਹੜਾ ਜਿਹੜਾ ਵੀ ਮਰੀਜ਼ ਕਬਜ਼ ਨੂੰ ਤੋੜਨ ਵਾਸਤੇ ਕੋਈ ਬਾਹਰੋਂ ਚੀਜ਼ਾਂ ਲੈ ਰਿਹਾ, ਚਾਹੇ ਉਹ ਕੁਛ ਵੀ ਲੈ ਰਿਹਾ, ਕਾੜਾ ਪੀ ਰਿਹਾ, ਚਾਹੇ ਕੋਈ ਗੁੜ ਖਾ ਕੇ ਕਬਜ਼ ਤੋੜ ਰਿਹਾ, ਚਾਹੇ ਕੋਈ ਚੂਰਨ ਖਾ ਕੇ ਕਬਜ਼ ਤੋੜ ਰਿਹਾ, ਚਾਹੇ ਮਾਰਕੀਟ 'ਚ ਆਉਣ ਵਾਲੀਆਂ ਪੀਣ ਵਾਲੀਆਂ ਦਵਾਈਆਂ ਨਾਲ ਕਬਜ਼ ਤੋੜ ਰਿਹਾ, ਤਾਂ ਇਹਦਾ ਮਤਲਬ ਉਹ ਆਪਦੀ ਬਿਮਾਰੀ ਨੂੰ ਆਪ ਸੱਦਾ ਦੇ ਰਿਹਾ।
ਹੂੰ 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 ਜੀ।
ਉਹਦੀ ਅੰਤੜੀ ਅੰਦਰੋਂ ਫਾਈਬਰ ਬਣਾਉਣੇ ਬੰਦ ਕਰ ਦਿੰਦੀ ਹੈ।
ਠੀਕ ਹੈ।
ਔਰ ਜਿੰਨੇ ਫਾਈਬਰ ਬਣਨੇ ਤੁਹਾਡੇ ਅੰਦਰ ਬੰਦ ਹੋਣਗੇ, ਉਨੇ ਹੀ ਬੈਕਟੀਰੀਆ ਟੌਕਸਨ ਤੁਹਾਡੇ ਅੰਦਰ ਜੁੜਨਗੇ।
ਹੂੰ
ਜਿੰਨੇ ਬੈਕਟੀਰੀਆ ਜਾਂ ਟੌਕਸਨ ਤੁਹਾਡੇ ਅੰਦਰ ਜੁੜੇ ਹੋਏ ਨੇ, ਉਹਨਾਂ ਮਨੁੱਖ ਦਾ ਬੱਚਾ ਮੌਤ ਦੇ ਨੇੜੇ ਤੁਰਿਆ ਜਾਂਦਾ।
ਹੂੰ ਠੀਕ ਹੈ ਜੀ।
ਸੋ ਇਸ ਕਰਕੇ ਬਿਮਾਰ ਮਨੁੱਖ ਦੀ ਮੌਤ ਦਾ ਕਾਰਨ
ਹੂੰ
ਕਬਜ਼ ਵੀ ਹੁੰਦੀ ਹੈ।
ਜੀ।
ਸੋ ਜੇ ਕਿਸੇ ਵੀ ਮਰੀਜ਼ ਨੂੰ ਇੱਦਾਂ ਦੀ ਤਕਲੀਫ ਹੈਗੀ ਆ ਤੇ ਉਹ ਆਪਦੇ ਖਾਣੇ ਦੇ ਵਿੱਚ ਅੱਸੀ ਪਰਸੈਂਟ ਕੱਚਾ ਮਟੀਰੀਅਲ ਖਾਵੇ।
ਹੂੰ ਠੀਕ ਹੈ ਜੀ।
ਔਰ ਜਿਵੇਂ ਅੱਗੇ ਵੀ ਮੈਂ ਗੱਲ ਕਰਦਾ ਹੁੰਦਾ ਵੀ ਖੰਡ ਜਿਹੜੀ ਆ, ਉਹ ਸਭ ਤੋਂ ਵੱਡਾ ਇੱਕ ਗਰੋਹ ਲੱਗਿਆ ਹੋਇਆ ਆਪਾਂ ਨੂੰ।
ਹਾਂਜੀ, ਹਾਂਜੀ।
ਦੇਖੋ, ਪਹਿਲਾਂ ਨਾ ਬਜ਼ੁਰਗ ਪਸ਼ੂਆਂ ਨੂੰ, ਜੇ ਕਿਸੇ ਪਸ਼ੂ ਨੂੰ ਤਕਲੀਫ ਆਉਂਦੀ ਸੀਗੀ ਸਰੀਰ 'ਚ ਉਹਦੇ, ਸਿਆਣੇ ਸੀਗੇ ਵੈਦ ਟਾਈਪ ਲੋਕ, ਉਹ ਪਛਾਣ ਜਾਂਦੇ ਸੀ ਵੀ ਪਸ਼ੂ ਦੇ ਪੇਟ ਨੂੰ ਤਕਲੀਫ ਹੋ ਗਈ, ਅਤੇ ਉਹ ਗੁੜ ਦੇ ਦਿੰਦੇ ਸੀ, ਠੀਕ ਹੋ ਜਾਂਦਾ ਸੀ।
ਹੂੰ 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 ਹੂੰ
ਹੁਣ ਉਹ ਗੁੜ, ਉਹ ਮਿੱਠਾ ਸੀ ਗੁੜ, ਅੱਜ ਦਾ ਗੁੜ ਅਤੇ ਉਹ ਗੁੜ, ਉਹਦੇ 'ਚ ਬਹੁਤ ਫਰਕ ਆ।
ਹੂੰ ਬਹੁਤ ਫਰਕ।
ਉਹ ਗੁੜ ਦਵਾਈ ਸੀ, ਅੱਜ ਦਾ ਗੁੜ ਦਵਾਈਆਂ ਹੈ।
ਹੂੰ। ਹੂੰ
ਦਵਾਈਆਂ ਕਿਉਂ? ਕੈਮੀਕਲ ਨੇ ਨਿਰੇ। ਔਰ ਉਸ ਟਾਈਮ ਦੀ ਖੰਡ ਅਤੇ ਅੱਜ ਦੀ ਖੰਡ, ਇਹ ਉਦੋਂ ਵੀ ਮਾੜੀ ਸੀ ਖੰਡ, ਅੱਜ ਵੀ ਮਾੜੀ ਹੈ।
ਹੂੰ ਠੀਕ ਹੈ ਜੀ।
ਸਾਨੂੰ ਉਸ ਚੀਜ਼ ਦਾ ਪਤਾ ਹੀ ਨਹੀਂ।
ਹੂੰ
ਆਪਾਂ ਕਈ ਵਾਰੀ ਜਾਂਦੇ ਬੱਚਿਆਂ ਨੂੰ ਲੈ ਕੇ ਰੈਸਟੋਰੈਂਟ ਵਗੈਰਾ ਜਾਂ ਕੁਛ ਹੋਰ, ਪਾਊਚ ਮਿਲਦੇ ਨਾ, ਉਹਦੇ ਸੌਸ ਵਾਲੇ ਪਾਊਚ ਵੱਖ-ਵੱਖ ਕੰਪਨੀਆਂ ਦੇ, ਜਾਂ ਸੌਸ ਵਾਲੀ ਬੋਤਲ ਪਈ ਹੁੰਦੀ ਆ, ਜਾਂ ਫਿਰ ਉਹ ਬਣਾ ਕੇ ਰੱਖੀ ਹੁੰਦੀ ਉਹਨਾਂ ਨੇ ਸੌਸ।
ਹੂੰ। ਹਾਂਜੀ, ਹੂੰ ਹੂੰ ਹਾਂਜੀ, ਹੂੰ
ਤੁਸੀਂ ਤੁਸੀਂ ਹੈਰਾਨ ਹੋ ਜਾਓਗੇ, ਉਹ ਨਿਰਾ ਪੂਰਾ ਖੰਡ ਦਾ ਮਿਕਸਚਰ ਹੁੰਦਾ।
ਠੀਕ ਹੈ।
ਔਰ ਖੰਡ ਵੀ ਘਟੀਆ ਕੁਆਲਿਟੀ ਦੀ, ਟਮਾਟੋ ਸੌਸ ਕਹਿੰਦੇ ਉਹਨੂੰ, ਉਹ ਟਮਾਟੋ ਸੌਸ ਨਹੀਂ, ਉਹ ਸ਼ੂਗਰ ਸੌਸ ਆ।
ਹੂੰ। ਹੂੰ। ਹੂੰ।
ਉਹਦੇ 'ਚ ਇੰਨਾ ਇੰਨਾ ਕੁ ਮਿੱਠਾ ਪਾ ਕੇ ਉਹਨੂੰ ਤਿਆਰ ਕੀਤਾ ਹੁੰਦਾ ਵੀ ਤੁਸੀਂ ਉਹ ਇੱਕ ਪਾਊਚ ਦਾ ਮਿੱਠਾ ਪੂਰਾ ਦਿਨ ਨਹੀਂ ਪਚਾ ਸਕਦੇ।
ਹੂੰ। ਅੱਛਾ ਜੀ।
ਹੂੰ ਸਾਨੂੰ ਬਦਲਵੇਂ ਰੂਪਾਂ ਦੇ ਵਿੱਚ ਚੀਜ਼ਾਂ ਖਵਾਈਆਂ ਜਾ ਰਹੀਆਂ, ਲੇਜ਼ ਕੁਰਕਰਿਆਂ ਦੇ ਵਿੱਚ ਜਾਂ ਜਿੰਨੇ ਵੀ ਖੱਟ ਮਿੱਠੀਆਂ ਭੁਜੀਏ ਵਗੈਰਾ ਆਉਂਦੇ ਆ, ਉਹ ਸਾਰੀਆਂ ਚੀਜ਼ਾਂ 'ਚ ਸਾਨੂੰ ਸ਼ੂਗਰ ਦਿੱਤੀ ਜਾ ਰਹੀ ਹੈ, ਸਾਨੂੰ ਰਿਫਾਈਨਡ ਦਿੱਤਾ ਜਾ ਰਿਹਾ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਉਹ ਚੀਜ਼ਾਂ ਸਾਡੀਆਂ ਅੰਤੜੀਆਂ ਨੂੰ ਖਰਾਬ ਕਰਦੀਆਂ ਨੇ। ਜਿਹੜੀ ਚੀਜ਼ ਤੁਹਾਡੀ ਅੰਤੜੀ ਨੂੰ ਖਰਾਬ ਕਰਦੀ ਹੈ, ਉਹ ਤੁਹਾਡੇ ਅੰਦਰ ਬੈਕਟੀਰੀਆ ਪੈਦਾ ਕਰਦੀ ਹੈ, ਔਰ ਬੈਕਟੀਰੀਆ ਜਿਹੜੇ ਆ ਉਹ ਤੁਹਾਨੂੰ ਸੱਚਮੁੱਚ ਬਿਮਾਰ ਕਰਦੇ ਆ, ਬਿਮਾਰੀ ਤੁਹਾਨੂੰ ਮੌਤ ਵੱਲ ਲਿਜਾਂਦੀ ਹੈ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਜਿੰਨੇ ਵੀ ਦਰਸ਼ਕ ਜਾਂ ਸਰੋਤੇ ਸੁਣਦੇ ਆ, ਮੈਂ ਉਹਨਾਂ ਨੂੰ ਇੱਕ ਛੋਟਾ ਜਿਹਾ ਸੁਨੇਹਾ ਇਹ ਸਮਝ ਲੈਣ ਮੇਰਾ ਵੀ ਜੇਕਰ ਤੁਸੀਂ ਸਵਸਥ ਰਹਿਣਾ ਚਾਹੁੰਦੇ ਹੋ ਤੇ ਤੁਸੀਂ ਘਾਹ ਫੂਸ ਖਾਣਾ ਸ਼ੁਰੂ ਕਰੋ।
ਹੂੰ। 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 ਜੀ।
ਜੇਕਰ ਤੁਹਾਡੇ ਕੋਲੇ ਬਹੁਤ ਪੈਸਾ, ਤੁਹਾਡੇ ਕੋਲੇ ਬਹੁਤ ਸ਼ਕਤੀ ਆ ਆਪਦੇ ਸਰੀਰ ਨੂੰ ਦਰਦ ਨੂੰ ਦੇਣ ਲਈ ਅਤੇ ਝੱਲਣ ਦੀ, ਤੇ ਫਿਰ ਤੁਸੀਂ ਜੋ ਤੁਹਾਡਾ ਦਿਲ ਕਰਦਾ ਉਹ ਖਾਓ।
ਹੂੰ। ਹੂੰ। ਜੀ।
ਅਤੇ ਸਵਸਥ ਰਹਿਣ ਵਾਸਤੇ ਜ਼ਰੂਰੀ ਰॉ ਮਟੀਰੀਅਲ ਆ, ਕੱਚੀਆਂ ਚੀਜ਼ਾਂ, ਸਬਜ਼ੀਆਂ ਤੁਸੀਂ ਕੱਚੀਆਂ ਖਾ ਸਕਦੇ ਹੋ, ਫਰੂਟ ਤੁਸੀਂ ਕੱਚਾ ਖਾ ਸਕਦੇ ਹੋ, ਜੋ ਵੀ ਜਿਹੜੀ ਚੀਜ਼ ਵੀ ਤੁਸੀਂ ਕੱਚੀ ਖਾ ਸਕਦੇ ਹੋ ਖਾਓ।
ਠੀਕ ਹੈ। ਹੂੰ। ਹੂੰ। ਕੱਚੀ ਖਾ ਸਕਦੇ ਹੋ, ਖਾਓ। ਹੂੰ।
ਪੱਕੀਆਂ ਹੋਈਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਬਣਾ ਕੇ ਖਾਣਾ, ਉਹ ਬਣਦੀਆਂ ਨਹੀਂ, ਉਹ ਵਿਗੜ ਰਹੀਆਂ।
ਹੂੰ। ਹੂੰ।
ਵਿਗੜੀ ਹੋਈ ਚੀਜ਼ ਨੂੰ ਖਾਓਗੇ ਵਿਗਾੜ ਪਊਗਾ।
ਹੂੰ।
ਇਸ ਕਰਕੇ ਜੋ ਵੀ
ਜਿਹੜੇ ਡਾਕਟਰ ਸਾਹਿਬ ਚਿਕਨ ਖਾਂਦੇ ਆ, ਉਹ ਵੀ ਤੁਸੀਂ ਦੱਸ ਦਿਓ ਵੀ ਉਬਾਲ ਕੇ ਖਾਣ ਇਕੱਲਾ, ਬਿਨਾਂ ਮਸਾਲਿਆਂ ਤੋਂ।
ਹਾਂ ਭੁਪਿੰਦਰ ਦੇਖੋ, ਜਿਹੜੀ ਹੁਣ ਇਹ ਬੜੀ ਸੋਹਣੀ ਗੱਲ ਤੁਸੀਂ ਕਰੀ ਆ, ਇਸ ਗੱਲ 'ਤੇ ਵੀ ਮੇਰੇ ਅੰਦਰ ਬਹੁਤ ਵਾਰੀ ਵਿਚਾਰ ਚੱਲੇ ਨੇ।
ਹੂੰ। ਹੂੰ।
ਆਦਿ ਮਾਨਵ ਜਿਹੜਾ ਸੀ, ਪਹਿਲਾ ਮਨੁੱਖ, ਹੁਣ ਉਹ ਬਨਸਪਤੀ 'ਤੇ ਵੀ ਜਿੰਦਾ ਰਿਹਾ ਵਾ, ਉਹ ਸ਼ਿਕਾਰ 'ਤੇ ਵੀ ਜਿੰਦਾ ਰਿਹਾ।
ਹਾਂਜੀ। ਹੂੰ। ਹੂੰ। ਹੂੰ।
ਹੁਣ ਆਦਿ ਮਾਨਵ ਨੂੰ ਅਸੀਂ ਨਿਰਾ ਪੂਰਾ ਸੁਧਰਿਆ ਹੋਇਆ ਮਨੁੱਖ ਦੇ ਰੂਪ 'ਚ ਨਹੀਂ ਵੇਖ ਸਕਦੇ, ਕਿਉਂਕਿ ਜਾਨਵਰਾਂ 'ਚ ਰਹਿੰਦਾ ਸੀ, ਜੰਗਲਾਂ ਵਗੈਰਾ 'ਚ।
ਹੂੰ। ਬਿਲਕੁਲ।
ਉਹਦੇ ਅੰਦਰ ਕੁਛ ਕੁ ਜਾਨਵਰ ਪ੍ਰਵਿਰਤੀ ਵੀ ਸੀਗੀ।
ਹੂੰ।
ਜਿੱਥੋਂ ਤੱਕ ਮੇਰਾ ਅੰਦਾਜ਼ਾ ਵਾ ਵੀ ਉਹ ਉਹ ਮੀਟ ਨੂੰ ਜਦੋਂ ਖਾਂਦਾ ਸੀ, ਸ਼ਿਕਾਰ ਕਰਦਾ ਸੀ, ਉਹ ਕੁਛ ਹੱਦ ਤੱਕ ਕੱਚਾ ਖਾਂਦਾ ਰਿਹਾ।
ਹੂੰ। ਠੀਕ ਹੈ।
ਜਦੋਂ ਉਹਨੇ ਥੋੜ੍ਹੀ ਬਹੁਤੀ ਸੋਝੀ ਉਹਨੂੰ ਆਈ ਆ, ਅੱਗ ਦੀ ਖੋਜ ਹੋਈ ਆ, ਉਸ ਤੋਂ ਬਾਅਦ ਫਿਰ ਉਹਨੇ ਪਕਾ ਕੇ ਖਾਣਾ ਸ਼ੁਰੂ ਕੀਤਾ।
ਹੂੰ। ਠੀਕ ਹੈ।
ਉਹ ਸਿਰਫ ਉਹਨੂੰ ਪਕਾਉਂਦਾ ਸੀ, ਨਾ ਕਿ ਬਣਾਉਂਦਾ ਸੀ।
ਹੂੰ।
ਜਿਵੇਂ ਆਪਾਂ ਬਣਾਉਂਦੇ ਹਾਂ, ਆਪਾਂ ਕਹਿੰਦੇ ਚਿਕਨ ਬਣਾ ਲਿਆ, ਉਹ ਬਣਾਇਆ ਨਹੀਂ, ਉਹ ਤਾਂ ਆਪਾਂ ਵਿਗਾੜ ਲਿਆ, ਉਹ 'ਚ ਮਸਾਲੇ ਪਾ ਲਏ, ਇਹ ਉਹ।
ਹੂੰ। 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 ਹੂੰ।
ਦੋ ਤਰ੍ਹਾਂ ਚਿਕਨ ਖਾਧਾ ਜਾ ਸਕਦਾ, ਇੱਕ ਤਾਂ ਬੋਇਲ ਕਰਕੇ, ਜਿਹੜੇ ਵਿਟਾਮਿਨ ਬੀ ਕੰਪਲੈਕਸ ਆ, ਪ੍ਰੋਟੀਨ ਆ, ਫੈਟ ਆ, ਉਹ ਸਾਨੂੰ ਮਿਲਦੇ ਨੇ ਚਿਕਨ ਦੇ ਵਿੱਚੋਂ।
ਹੂੰ। ਹੂੰ। ਠੀਕ ਹੈ ਜੀ।
ਚਿਕਨ ਨੂੰ ਇੱਕ ਤਾਂ ਗ੍ਰਿਲ ਕਰਕੇ, ਮਤਲਬ ਭੁੰਨ ਕੇ ਖਾਧਾ ਜਾ ਸਕਦਾ, ਅਤੇ ਦੂਸਰਾ ਉਹਨੂੰ ਬੋਇਲ ਕਰਕੇ ਖਾਧਾ ਜਾ ਸਕਦਾ ਬਿਨਾਂ ਮਿਰਚ ਮਸਾਲਿਆਂ ਤੋਂ।
ਹੂੰ। ਹੂੰ। ਹੂੰ।
ਰੀਅਲ ਟੇਸਟ ਜਿਹੜਾ, ਜਦੋਂ ਕਿਸੇ ਚੀਜ਼ ਦਾ ਅਸਲੀ ਸਵਾਦ ਮਰ ਗਿਆ, ਇਹਦਾ ਮਤਲਬ ਉਹ ਚੀਜ਼ ਬਣ ਗਈ, ਉਹ ਸਾਡੇ ਸਰੀਰ ਦੇ ਯੋਗ ਨਹੀਂ ਹੈਗੀ।
ਹੂੰ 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 ਜੀ।
ਜੇ ਤੁਸੀਂ ਮੀਟ ਨੂੰ ਭੁੰਨੋਗੇ ਤੇ ਉਹਦੇ 'ਚ ਉਹਦਾ ਅਸਲੀ ਸਵਾਦ ਰਹਿ ਜਾਊਗਾ।
ਹੂੰ ਠੀਕ ਹੈ।
ਜਿੰਨੇ ਪਰਸੈਂਟ ਉਹਦੀ ਤੁਸੀਂ ਗ੍ਰਿਲ ਕੀਤਾ ਉਹਨੂੰ, ਉਨੇ ਪਰਸੈਂਟ ਉਹਦੇ ਵਿਚਲੇ ਜਿਹੜੇ ਆ ਤੱਤ ਜਿਉਂਦੇ ਰਹਿ ਜਾਣਗੇ ਅਤੇ ਤੁਹਾਨੂੰ ਉਹਦੇ 'ਚੋਂ ਅਸਲੀ ਸਵਾਦ ਵੀ ਆਊਗਾ।
ਹੂੰ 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 ਠੀਕ ਹੈ।
ਜੇ ਤੁਸੀਂ ਕਿਸੇ ਚੀਜ਼ ਨੂੰ, ਚਿਕਨ ਨੂੰ ਬੋਇਲ ਕਰਦੇ ਹੋ, ਤਾਂ ਉਹ ਤੁਹਾਡੇ ਸਰੀਰ ਦੇ ਉਨਾ ਕੁ ਅਨੁਕੂਲ ਹੋ ਜਾਊਗਾ ਵੀ ਤੁਹਾਡੀਆਂ ਅੰਤੜੀਆਂ ਉਹਨੂੰ ਸੌਖੇ ਤਰੀਕੇ ਪਚਾ ਸਕਣ, ਅਤੇ ਉਹਦਾ ਜਿਹੜਾ ਅਸਲੀ ਸਵਾਦ, ਉਹਦਾ ਪ੍ਰੋਟੀਨ, ਉਹਦਾ ਸਾਰਾ ਕੁਛ ਉਵੇਂ ਹੀ ਰਹਿ ਜਾਊਗਾ ਬਰਕਰਾਰ, ਔਰ ਜਿੰਨਾ ਤੁਹਾਡੀ ਬਾਡੀ ਨੂੰ ਉਹ ਚਾਹੀਦਾ ਉਨਾ ਉਹ ਲੈ ਲੂਗੀ।
ਹੂੰ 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 ਜੀ। ਹੂੰ ਠੀਕ ਹੈ।
ਜਿਹੜਾ ਚਿਕਨ ਆ, ਉਹਨੂੰ ਵੱਖ-ਵੱਖ ਰੂਪਾਂ 'ਚ ਵੱਖ-ਵੱਖ ਤਰੀਕਿਆਂ ਨਾਲ ਪਕਾ ਕੇ, ਵੱਖਰੇ ਵੱਖਰੇ ਉਹਦੇ 'ਚ ਕੈਮੀਕਲ ਪ੍ਰੋਸੀਜਰ ਰਲਾ ਕੇ ਸਾਨੂੰ ਰੈਸਟੋਰੈਂਟਾਂ ਵਗੈਰਾ 'ਚ ਪਰੋਸਿਆ ਜਾ ਰਿਹਾ।
ਹੂੰ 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 ਹੂੰ
ਨਹੀਂ, ਉਹ ਤਰੀਕਾ ਬਿਲਕੁਲ ਵੀ ਠੀਕ ਨਹੀਂ ਹੈਗਾ।
ਠੀਕ ਹੈ ਜੀ।
ਉਹ ਵੀ ਤਰੀਕਾ ਸਾਡੀਆਂ ਅੰਤੜੀਆਂ 'ਤੇ ਸਿੱਧਾ ਅਟੈਕ ਆ, ਉਹ ਤੋਂ ਵੀ ਬਚਣਾ ਚਾਹੀਦਾ ਜੀ।
ਹੂੰ ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਬਜ਼ ਬਾਰੇ ਤੇ ਹੋਰ ਫਾਸਟ ਫੂਡ ਜਿਹੜਾ ਆਪਾਂ ਬਾਹਰੋਂ ਖਾਂਦੇ ਹਾਂ ਉਹਦੇ ਸਾਈਡ ਇਫੈਕਟ ਦੱਸੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਭੁਪਿੰਦਰ।
ਉਮੀਦ ਕਰਦਾ ਤੁਹਾਨੂੰ ਵੀ ਇਹ ਵੀਡੀਓ ਵਧੀਆ ਲੱਗੂਗੀ ਤੇ ਤੁਹਾਨੂੰ ਜਾਣਕਾਰੀ ਵੀ ਵੀਡੀਓ 'ਚੋਂ ਮਿਲੂਗੀ। ਉਮੀਦ ਕਰਦਾ ਕਿ ਵੀਡੀਓ ਦੇਖ ਕੇ ਅੱਗੇ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਧੰਨਵਾਦ।